ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਪੁੱਤ, ਭਰਾ, ਭਤੀਜਾ ਰਵੀਕਰਨ ਸਿੰਘ ਕਾਹਲੋਂ। ਬੜੇ ਦਿਨ ਹੋ ਗਏ ਸੀ ਤੁਹਾਡੇ ਨਾਲ ਰੂਬਰੂ ਨਹੀਂ ਸੀ ਹੋ ਸਕਿਆ। ਅੱਜ ਸਮਾਂ ਸੀ, ਮੈਂ ਕਿਹਾ ਚਲੋ ਭਰਾਵਾਂ ਨੂੰ ਇੱਕ ਸਭ ਤੋਂ ਪਹਿਲਾਂ ਵਧਾਈ ਦੇਵਾਂ, ਕਿਉਂਕਿ ਕੇਂਦਰ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਤਾਂ ਮੈਂ ਸਾਰੇ ਹਲਕਾ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਦੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ, ਕਿਉਂਕਿ ਸਿਰਫ ਆਪਾਂ ਨੂੰ 4-5 ਕੁ ਦਿਨ ਹੀ ਮਿਲੇ ਸੀ ਕਨਵੈਸਿੰਗ ਕਰਨ ਦਾ, ਉਹਦੇ ਵਿੱਚ ਹੀ ਬੜਾ ਵੱਡਾ ਹੁੰਗਾਰਾ ਦਿੱਤਾ। ਮੇਰਾ ਤੁਹਾਡੇ ਸਾਰਿਆਂ ਅੱਗੇ ਸਿਰ ਝੁਕਦਾ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਵੀ ਕਰਦਾ ਵਾਂ। ਤਾਂ ਮੈਂ ਇੱਕ ਗੱਲ ਵੀ ਕਰਨੀ ਚਾਹੁੰਦਾ ਸਾਂ ਕਿ ਜਿਹੜੇ ਚਾਪਲੂਸ ਅਕਾਲੀ ਲੀਡਰ, ਜਿਹੜੇ ਲੋਕਾਂ ਨੂੰ ਬੜੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਸਿੱਖਿਆਵਾਂ ਦਿੰਦੇ ਹੁੰਦੇ ਸੀ, ਅੱਜ ਉਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇਲੈਕਸ਼ਨ ਲੜਦੇ ਸੀ ਨਾ, ਅਸੀਂ ਸੈਂਕੜਿਆਂ 'ਚ ਹਾਰਦੇ ਰਹੇ ਹਾਂ, ਤੇ ਉਦੋਂ ਸਾਨੂੰ ਹਰਾਉਂਦੇ ਵੀ ਸਾਡੇ ਆਪਣੇ ਰਹੇ, ਸਾਡੀ ਪਿੱਠ 'ਚ ਛੁਰਾ ਵੀ ਮਾਰਦੇ ਰਹੇ। ਤੇ ਹੁਣ ਜਦੋਂ ਇਹਨਾਂ ਦੀਆਂ ਵਾਗਾਂ ਖੁੱਲ੍ਹੀਆਂ ਸੀ, ਇਹਨਾਂ ਨੂੰ ਸਾਰਾ ਕੁਝ, ਇਹਨਾਂ ਦੀ ਪਿੱਠ ਤੇ ਲੀਡਰ ਵੀ ਖੜ੍ਹੇ ਸੀ, ਸਾਰਾ ਕੁਝ ਖੜ੍ਹੇ ਸੀ, ਇਹ ਹਜ਼ਾਰਾਂ 'ਚ ਹਾਰੇ। ਪਰ ਇਸ ਵਾਰੀ ਤੇ ਬਿਲਕੁਲ ਹੀ ਜੱਗੋ ਤੇਰ੍ਹਵੀਂ ਹੋ ਗਈ ਕਿ ਅਕਾਲੀ ਦਲ ਨੂੰ ਹਲਕਾ ਫਤਿਹਗੜ੍ਹ ਚੂੜੀਆਂ 'ਚ ਸਿਰਫ ਤੇ ਸਿਰਫ 15,000 ਵੋਟ ਮਿਲੀ, ਜਿਹੜੀ ਇੱਕ ਬੜੀ ਵੱਡੀ ਨਮੋਸ਼ੀ ਦੀ ਗੱਲ ਹੈ। ਪਰ ਮੈਂ ਇਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਸਾਹਿਬ, ਅੱਗੇ ਅਸੀਂ ਚੁੱਪ ਸੀ, ਕਈ ਸ਼ਰਮ ਮੋਹ ਲਿਹਾਜ਼ ਸੀ। ਹੁਣ ਆਪੋ ਜਿਹੜੀ ਇਹ ਗੱਲ ਹੈ, ਕਿਸੇ ਨੂੰ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰ ਲਿਓ। ਹਰ ਬੰਦੇ ਨੂੰ ਗੱਲ ਕਰਨੀ ਆਉਂਦੀ ਆ ਤੇ ਗੱਲ ਦਾ ਜਵਾਬ ਵੀ ਦੇਣਾ ਆਉਂਦਾ ਵਾ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਮੈਂ ਇਸ ਕਰਕੇ ਕਹਿਣਾ ਵੀ ਹੁਣ ਜਦੋਂ ਬੋਲਣਾ ਵਾ, ਆਪਣੇ ਆਪ ਨੂੰ ਸੋਚ ਸਮਝ ਕੇ, ਵਿਚਾਰ ਕੇ ਫਿਰ ਵਿਚਾਰ ਰੱਖਿਓ, ਕਿਉਂਕਿ ਹੁਣ ਅਗਲੇ ਪਾਸੇ ਵੀ ਜਿਹੜੇ ਨੇ ਨਾ, ਬਗਾਨੇ ਪੁੱਤ ਵੀ ਜਿਹੜੇ ਆ ਸਾਵੇਂ ਨੇ। ਚਲੋ, ਬਾਕੀ ਸਾਰਿਆਂ ਦਾ ਧੰਨਵਾਦ ਮੈਂ ਇੱਕ ਵਾਰੀ ਫੇਰ ਕਰਦਾ, ਸਾਰੀ ਸਮੁੱਚੀ ਸਾਧ ਸੰਗਤ ਦਾ, ਜਿਨ੍ਹਾਂ ਨੇ ਮੇਰੇ ਸਿਰ ਤੇ ਬਹੁਤ ਵੱਡਾ ਮਿਹਰ ਭਰਿਆ ਹੱਥ ਰੱਖਿਆ। ਤੇ ਮੈਂ ਵੀ ਇਹਨਾਂ ਨੂੰ ਯਕੀਨ ਦਿਵਾਉਣਾ, ਜਿੱਡੀ ਜੋਗਾ ਹੈਗਾ ਪਹਿਲਿਆਂ ਦੀ ਤਰ੍ਹਾਂ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੁਹਾਡਾ ਪੁੱਤ ਆਂ, ਭਰਾ ਵਾਂ, ਭਤੀਜਾ ਵਾਂ, ਤੁਸੀਂ ਮੈਨੂੰ ਉਂਗਲ ਫੜ ਕੇ ਤੋਰਨਾ ਤੇ ਇਸ ਰਾਜਨੀਤਿਕ ਖੇਤਰ ਦੇ ਵਿੱਚ ਮੈਨੂੰ ਕਾਮਯਾਬ ਕਰਨਾ। ਤੁਹਾਡਾ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।